ਹੈਲੋ, ਹਾਂ ਸੀਰਤ।
ਹਾਂਜੀ।
Good evening.
Good evening, very good evening.
ਬੋਲੀਏ। ਅੱਜ ਕਿਵੇਂ ਯਾਦ ਆ ਗਈ ਸਾਡੀ?
ਨਾ ਨਾ ਸਰ, ਐਵੇਂ ਤਾਂ ਕੋਈ ਗੱਲ ਨਹੀਂ ਜੀ।
ਅੱਛਾ, ਕੋਈ ਡਾਊਟ ਸੀ, ਕੋਈ ਕੁਐਸਚਨ ਪੁੱਛਣਾ ਸੀ ਕੋਈ?
ਹਾਂ, ਕੁਐਸਚਨ ਤਾਂ ਮੈਂ ਤੁਹਾਨੂੰ ਪੁੱਛਣੀ ਸੀ, ਪਰ ਮੈਂ ਪੁੱਛ ਨਹੀਂ ਸਕਦੀ ਨਾ, ਮੈਨੂੰ ਸੰਗ ਜਿਹੀ ਲੱਗਦੀ ਹੈ ਜੀ। ਤੁਸੀਂ ਕਹੋਗੇ ਵੀ ਸੀਰਤ ਨੇ ਇਹ ਜਿਹਾ ਕਿਹੋ ਜਿਹਾ ਕੁਐਸਚਨ ਕਰ ਲਿਆ। ਹੂੰ।
ਕਿਹੜਾ ਕੁਐਸਚਨ ਪੁੱਛਣਾ ਦੱਸੋ, ਕੀ ਡਾਊਟ ਹੈ ਜਿਹੜਾ ਪੁੱਛ ਸਕਦੀ ਇੱਥੇ, ਕੀ ਡਾਊਟ ਆ ਗਿਆ ਤੈਨੂੰ?
ਡਾਊਟ ਆਏ ਹੈ ਵੀ ਜਦੋਂ ਵੀ ਕੁੜੀ ਮੁਟਿਆਰ ਹੁੰਦੀ ਹੈ, ਹੁਣ ਤੁਹਾਨੂੰ ਪਤਾ ਕਿ ਮੈਂ ਗੋਰੀ ਹੈ ਨਾ, ਮੈਂ ਆਪਦੇ ਓਵਨ ਤੇ ਹੈਗੀ, ਉਦੋਂ ਵੀ ਮੈਨੂੰ ਦੇਖ ਕੇ ਸਾਰੇ ਮੁੰਡੇ ਅਟਰੈਕਟ ਹੁੰਦੇ ਹੈ, ਕਿ ਤੁਸੀਂ ਵੀ ਹੁੰਦੇ ਹੋ ਮੈਨੂੰ ਦੇਖ ਕੇ ਅਟਰੈਕਟ?
ਹਾਂ ਬਿਲਕੁਲ। ਹੂੰ। ਤੈਨੂੰ ਦੇਖ ਕੇ ਅਟਰੈਕਟ ਹੁੰਦਾ ਤਾਂ ਹੀ ਤਾਂ ਆਪਣੇ ਚ ਇੰਨੀ ਵਾਰੀ ਬਣ ਗਿਆ। ਤੈਨੂੰ ਪਤਾ ਨਹੀਂ ਤੇਰਾ ਮੈਂ ਪ੍ਰੈਕਟੀਕਲ ਚ ਕਿੰਨੇ ਮਾਰਕਸ ਦਿੱਤੇ ਸੀ ਤੈਨੂੰ ਮੈਂ।
ਤਾਂ ਹੀ ਤਾਂ ਐਕਟਿਵ ਫੁੱਲ ਦੇ ਦਿਓ, ਮੇਰੇ ਆਊਟ ਆਫ ਆਊਟ ਆ ਜਾਣ ਜਿਹੜੇ।
ਬਸ ਆਊਟ ਆਫ ਆਊਟ ਆ ਜਾਣਗੇ ਫਿਰ, ਤੂੰ ਵੀ ਫੁੱਲ ਮਜੇ ਤੂੰ ਵੀ ਦੇਣਾ।
ਮੈਂ ਤਾਂ ਦਿੰਨੀ ਹੈਗੀ ਲੈ।
ਹੋਰ ਤੂੰ ਕਿਤੇ ਦਿੰਨੀ ਆ?
ਹੂੰ। ਲੈ।
ਮਨਾ ਕਰ ਦਿੰਦੇ ਨੇ।
ਹੁਣ ਨਹੀਂ ਨਹੀਂ, ਐਸੀ ਤਾਂ ਕੋਈ ਗੱਲ ਹੀ ਨਹੀਂ ਸਰ, ਤੁਸੀਂ ਐਵੇਂ।
ਤੇਰੇ ਸੌ ਇੱਕ ਤੇਰੇ ਉਹ ਸਟਾਫ, ਉਹ ਤਾਂ ਬੱਚੇ ਵੀ ਗੱਲਾਂ ਕਰਦੇ ਸੀ, ਕਹਿੰਦੇ ਸੌਰਵ ਨਾਲ ਤੇਰਾ ਕੀ ਚੱਕਰ ਚੱਲ ਰਿਹਾ ਹੈਗਾ?
ਨਾ ਨਾ, ਐਵੇਂ ਮਾਰੀ ਜਾਂਦੇ ਭਕਾਈ, ਇਹੋ ਜਿਹੀ ਕੋਈ ਗੱਲ ਹੀ ਨਹੀਂ ਗੀ।
ਗੱਲ ਤਾਂ ਕਿਉਂ ਨਹੀਂ, ਐਵੇਂ ਤਾਂ ਗੱਲ ਥੋੜ੍ਹੀ ਉੱਡਦੀ ਹੁੰਦੀ ਹੈ।
ਨਾ ਨਾ, ਕੋਈ ਗੱਲ ਨਹੀਂ ਇਸ ਤਾਂ।
ਹੂੰ।
ਹੂੰ ਹੂੰ।
ਕਹਿੰਦੀ ਸੀ ਤੁਸੀਂ ਤੇ ਤੇਰੇ।
ਐਵੇਂ ਉਹੀ ਮੇਰੇ ਤੇ ਉਹ ਹੁੰਦਾ, ਮੈਂ ਤਾਂ ਨਹੀਂ ਕਦੇ ਉਹ ਹੋਈ ਗੀ।
ਹੂੰ।
ਹੂੰ। ਜਾਣ ਕੇ ਕਹਿੰਦੀ ਹੈ ਵੀ ਸਾਰੇ ਨੂੰ ਫੁੱਲ ਨੰਬਰ ਦਿੰਦੀ ਹੈ, ਵੀ ਸਾਰੇ ਨੂੰ ਇੱਥੇ ਖਾਰ ਖਾਣ ਲੱਗ ਜਾਏ ਵੀ।
ਉਹ ਤਾਂ ਉਹ ਤਾਂ ਮੈਂ ਤੁਹਾਨੂੰ ਦੱਸਾਂ ਨਾ, ਹੁਣ ਚੱਕਰ ਫੁੱਲ ਨੰਬਰ ਤਾਂ ਆਇਆ ਨਾ, ਇਹ ਵੀ ਹੋ ਸਕਦਾ ਨਾ ਵੀ ਕਹਿ ਦੋ ਵੀ ਸੀਰਤ ਟਿਊਸ਼ਨ ਆਉਂਦੀ ਹੈਗੀ ਸਰ ਕੋਲੇ, ਇਹ ਵੀ ਤਾਂ ਕਾਰਨ ਹੋ ਸਕਦਾ ਨਾ।
ਹਾਂ ਹਾਂ, ਇਹ ਤਾਂ ਹੈ, ਐ ਨਹੀਂ ਪਤਾ ਵੀ ਅਸੀਂ ਤਾਂ ਉਹ ਟਿਊਸ਼ਨ ਕੀ, ਅਸੀਂ ਤਾਂ ਪਿਆਰ ਵਾਲਾ ਟਿਊਸ਼ਨ ਪੜ੍ਹਦੇ ਹੈਗੇ।
ਹਾਂ, ਇਸ਼ਕ ਪੜ੍ਹਾਈਆਂ ਪੜ੍ਹ ਗਏ ਅਸੀਂ ਤਾਂ। ਤੇ ਹੁਣ ਤੈਨੂੰ ਮੈਂ ਇੱਕ ਗੱਲ ਕਰਦਾ ਸੀਗਾ ਵੀ ਸੈਟਿੰਗ ਕਿਵੇਂ ਬੈਠੂਗੀ ਆਪਣੀ, ਜਿਹਦੇ ਵਿੱਚ ਆਪਾਂ ਮੁਲਾਕਾਤ ਵੀ ਹੋ ਜਾਇਆ ਕਰੀਏ, ਇੱਕ ਦੋ ਦਿਨਾਂ ਬਾਅਦ ਆਪਾਂ ਖੇਡ ਵੀ ਲਿਆ ਕਰੀਏ, ਅੰਦਰ ਬਾਹਰ ਵਾਲਾ ਸਿਸਟਮ, ਗੁੱਲੀ ਡੰਡਾ ਵੀ ਖੇਡ ਲਿਆ ਕਰੀਏ।
ਹੂੰ। ਗੁੱਲੀ ਡੰਡਾ ਤਾਂ ਮੈਨੂੰ ਬਹੁਤ ਪਸੰਦ ਹੈ ਤੁਹਾਡਾ ਕੀਤਾ ਹੋਇਆ, ਸੱਚੀ ਮੇਰੇ ਬਹੁਤ, ਮੈਨੂੰ ਨਾ ਮੈਂ ਫਸਟ ਟਾਈਮ ਇਹ ਜਿਹਾ ਐਕਸਪੀਰੀਅੰਸ ਕੀਤਾ ਸੀ, ਕਰਨਾ ਚਾਹੁੰਦੀ ਹੈਗੀ।
ਮੈਨੂੰ ਤਾਂ ਪਹਿਲੀ ਪਹਿਲੀ ਵਾਰ ਡਰ ਹੀ ਬਹੁਤ ਲੱਗਾ, ਤੂੰ ਆਖਿਆ ਜਦੋਂ ਹਾਏ ਆਏ ਨਾ ਤੁੜਦੇ ਆ ਆਪਦੀ ਆਏ ਆ ਵਾ, ਮੈਨੂੰ ਤਾਂ ਉਦੋਂ ਬਹੁਤ ਐਂ ਲੱਗਦਾ ਸੀ।
ਮੈਂ ਤਾਂ ਚੀਕਾਂ ਕਿੰਨੀਆਂ ਮਾਰੀਆਂ ਸੀ, ਹਾਏ।
ਮੈਂ ਚੀਕਾਂ ਤਾਂ ਮਾਰੀਆਂ ਹੀ ਸੀਗੀਆਂ।
ਪਹਿਲੀ ਵਾਰ ਸੀ ਮੇਰਾ ਨਾ।
ਤੇ ਹੋਰ ਮੈਂ ਤਾਂ ਡਰ ਗਿਆ ਸੀਗਾ ਤੇ ਤੇਰੇ ਪਤਾ ਸੀਗਾ।
ਦੱਸਿਓ ਨਾ ਤੁਸੀਂ ਕਿਸੇ ਨੂੰ, ਅੱਗੇ ਗੱਲ ਨਾ ਕਰਿਓ ਕਿਸੇ ਕੋਲੇ ਵੀ।
ਤੂੰ ਪਾਗਲ ਹੈ ਕਿ ਮੈਂ ਪਾਗਲ ਹਾਂ? ਤੂੰ ਗੱਲਾਂ ਕਿਹੋ ਜਿਹੀਆਂ ਕਰਦੀ।
ਤੁਸੀਂ ਕਿੰਨਾ ਕਿੰਨਾ ਉਹ ਕੀਤਾ ਸੀਗਾ ਮੈਨੂੰ, ਕੀ ਕੀ ਖਵਾਉਂਦੇ ਸੀ, ਕਦੇ ਕੁਛ ਖਵਾਉਂਦੇ ਸੀ, ਕਦੇ ਕੁਛ ਖਵਾਉਂਦੇ ਸੀ।
ਹਾਂ, ਇੱਕ ਨਾ ਪਤਾ ਨੀ ਤੇਰੀ ਚੀਜ਼ ਹੈ ਨਾ ਜਿਹੜੀ ਅੰਦਰ ਵਾਲੀ, ਉਹ ਵਧੀਆ, ਉਹ ਖਿੱਚਦੀ ਵਧੀਆ ਅੰਦਰ ਨੂੰ, ਤਾਂ ਹੀ ਤੇਰੇ ਤੇ,
ਹਾਂਜੀ,
ਤਾਂ ਹੀ ਤਾਂ ਫਿਦਾ ਮੈਂ ਤੇਰੇ ਤੇ।
ਇਹ ਤਾਂ ਹੈ ਜੀ।
ਐਂ ਨੀ ਗਾ ਵੀ ਇੱਕ ਤਾਂ ਆਪਾਂ ਨੋਰਮਲ ਜਿਵੇਂ ਵਾਈਫ ਨਾਲ ਵੀ ਤਾਂ ਕਰਦਾ ਹੀ ਆ ਮੈਂ ਤਾਂ ਮੈਰਿਡ ਆ, ਤੈਨੂੰ ਤਾਂ ਪਤਾ।
ਇਹ ਤਾਂ ਮੈਨੂੰ ਪਤਾ ਨਹੀਂ ਗਾ, ਮੈਨੂੰ ਤਾਂ ਪਤਾ ਨਹੀਂ ਇਸ ਬਾਰੇ, ਹੁਣ ਤੁਹਾਨੂੰ ਹੀ ਪਤਾ ਹੈਗਾ, ਤੁਹਾਨੂੰ ਹੀ ਫੀਲ ਹੁੰਦਾ, ਮੈਨੂੰ ਤਾਂ ਨਹੀਂ ਇੰਨਾ ਹੁੰਦਾ ਗਾ।
ਤੈਨੂੰ ਮੇਰੇ ਵਾਲਾ ਨੀ ਫੀਲ ਹੁੰਦਾ ਕਿ ਜਿਹੜਾ?
ਹਾਂਜੀ, ਹੁੰਦਾ ਹੈਗਾ, ਤਾਂ ਹੀ ਤਾਂ ਮੈਂ ਤਾਂ ਆਪ ਮਰੀ ਫਿਰਦੀ ਹੈਗੀ। ਮੈਨੂੰ ਤਾਂ ਹੁਣ ਆਏਂ ਹੈ ਵੀ ਕਦੋਂ ਮਿਲੋਗੇ ਤੁਸੀਂ।
ਹਾਂ, ਤੂੰ ਇੱਕ ਕੰਮ ਕਰਨਾ ਪਊਗਾ ਫਿਰ ਤੈਨੂੰ, ਸੈਟਿੰਗ ਬਿਠਾਉਣੀ ਪਊਗੀ ਇੱਥੇ ਤਾਂ।
ਹੂੰ ਹੂੰ।
ਦੇਖ, ਮੇਰੇ ਕੋਲ ਤਾਂ ਸਟੂਡੈਂਟ ਆਉਂਦੇ ਬਾਹਲੇ, ਮੈਨੂੰ ਡਰ ਹੈ ਵੀ ਕਿਤੇ ਕਿਤੇ ਤੈਨੂੰ ਕੋਈ ਹੋਰ ਕੋਈ ਨਾ ਸੈੱਟ ਕਰਕੇ ਲੈ ਜੇ।
ਹਾਂਜੀ। ਤੁਹਾਡੇ ਹੁੰਦੇ ਮੈਨੂੰ ਐਂ ਕੌਣ ਸੈੱਟ ਕਰ ਲੂਗਾ?
ਹਾਂ, ਵੀ ਹੋਰ ਕੋਈ ਨਾ ਸੈੱਟ ਕਰਕੇ ਲੈ ਜੇ, ਤੇ ਚੱਕਰ ਇਹ ਹੈ ਵੀ ਹੁਣ ਮੈਨੂੰ ਹੀ ਤੇਰੇ ਕੋਲ ਟਿਊਸ਼ਨ ਪੜ੍ਹਾਉਣ ਵਾਸਤੇ ਆਉਣਾ ਪਊਗਾ।
ਲੈ ਆ ਜਾਓ, ਹੋਰ ਮੈਨੂੰ ਕੀ ਚਾਹੀਦਾ।
ਆ ਜਾ ਫਿਰ ਮੈਂ।
ਆ ਜਾਓ ਨਾ ਤੁਸੀਂ।
ਫਿਰ ਘਰੇ ਤੇਰੇ ਬੁੜੇ ਨੇ ਲਾ ਰੱਖੇ ਕੈਮਰੇ ਥਾਂ ਥਾਂ।
ਕੈਮਰੇ ਤਾਂ ਮੈਂ ਬੰਦ ਕਰ ਦੂੰਗੀ, ਮੇਰੇ ਹੱਥ 'ਚ ਹੀ ਲੈ, ਮੈਂ ਘਰ ਦੀ ਉਹ ਹੈਗੀ, ਮੈਨੂੰ ਪਤਾ ਨੀ ਗਾ।
ਹਾਂ, ਕਿਸੇ ਦਿਨ ਨਾ ਤੂੰ ਪਿਆਰ ਦੇ ਵਿੱਚ ਅੰਨੀ ਹੋਈ ਨੇ ਕੈਮਰੇ ਬੰਦ ਕਰਨੇ ਭੁੱਲ ਜਾਣੇ ਤਾਂ ਆਪਣੀ ਫਿਲਮ ਬਣ ਜਾਣੀ ਹੈ ਤੇ ਕਿਸੇ ਨੇ ਚੱਕ ਕੇ YouTube ਤੇ ਪਾ ਦੇਣੀ ਹੈ, ਪਤਾ ਤੈਨੂੰ?
ਨਾ ਨਾ, ਐਵੇਂ ਤਾਂ ਹੁਣ ਮੈਨੂੰ ਵੀ ਤੁਹਾਡੀ ਇੱਜ਼ਤ ਦਾ ਪੂਰਾ ਖਿਆਲ ਹੈ, ਮੈਨੂੰ ਵੀ ਹੈ, ਮੈਂ ਵੀ ਵਿਆਹ ਕਰਵਾਉਣਾ ਹੈਗਾ, ਮੈਨੂੰ ਪਤਾ ਵਿਆਹ ਕਰਨਗੇ ਮੇਰਾ ਇਹ।
ਆਏ ਤੂੰ ਨਾ ਮੇਰੀ ਗੱਲ ਸੁਣ, ਇੱਕ ਤੂੰ ਮੈਥੋਂ ਖਾਏਂਗੀ ਥੱਪੜ, ਇੱਥੇ ਖਾਏਂਗੀ ਕਿ ਤੜਕੇ ਕਲਾਸ 'ਚ ਥੱਪੜ ਲਾਵਾਂ ਤੇਰੇ? ਪਹਿਲਾਂ ਮੈਨੂੰ ਦੱਸ।
ਕਲਾਸ ਲਾ ਦੋ ਤਾਂ ਸਾਰੀ ਕਲਾਸ ਟਿਕ ਹੀ ਜਾਵੇ, ਫਿਰ ਤਾਂ ਗੱਲਾਂ ਹੀ ਨਾ ਬਣਾਉਣ।
ਕਲਾਸ 'ਚ ਥੱਪੜ ਲਾਵਾਂ ਤੇ ਲੋਕ ਤੂੰ ਤਾਂ ਪਹਿਲਾਂ ਹੀ ਤੂੰ ਤਾਂ ਵਿਛੜਨ ਵਿਛੜਨ ਕਰਦੀ ਹੈ, ਜਦੋਂ ਵਿਛੜੇਂਗੀ ਪਤਾ ਲੱਗ ਜਾਊਗਾ। ਗਾਣਾ ਨਹੀਂ ਸੁਣਿਆ?
ਨਾ ਨਾ, ਆਏਂ ਤਾਂ ਕੀ ਵਿਛੜਨਾ ਹੈਗਾ।
ਹੋਰ ਕੀ ਹੈ, ਤੂੰ ਵਿਛੜਨ ਵਿਛੜਨ ਰੋਜ਼ ਹੀ ਕਰਨ ਲੱਗ ਜਾਂਦੀ ਹੈ ਕਿ ਬਸ ਹੁਣ ਆਪਾਂ ਅੱਗੇ ਨਹੀਂ ਚੱਲ ਸਕਦੇ, ਹੁਣ ਆਪਾਂ ਇਹ ਨਹੀਂ ਕਰ ਸਕਦੇ, ਹੁਣ ਉਹ ਨਹੀਂ ਕਰ ਸਕਦੇ।
ਨਾ ਨਾ, ਹੁਣ ਨਹੀਂ ਕਹਿੰਦੀ, ਸੌਰੀ ਜੀ।
ਹਾਂ, ਕਿੰਨੇ ਵਾਰੀ ਕਿਹਾ ਤੂੰ ਆਪ ਸੋਚ, ਤੂੰ ਮੈਨੂੰ ਕਿਹਾ ਨਹੀਂ ਗਾ, ਦੱਸ।
ਨਹੀਂ ਨਹੀਂ, ਹੁਣ ਨਹੀਂ ਕਹਿੰਦੀ ਮੈਂ ਕਦੇ ਵੀ।
ਹਾਂ, ਮੈਂ ਉਦੋਂ ਆਪ ਹੀ ਵਿਛੜਨ ਵਿਛੜਨ ਕਰਦੀ ਹਾਂ, ਜਦੋਂ ਵਿਛੜੇਂਗੀ ਪਤਾ ਲੱਗ ਜੂ, ਔਖਾ ਹੋ ਜਾਂਦਾ ਬਾਅਦ ਚ।
ਇਹ ਤਾਂ ਹੈ।
ਕਹਿਣਾ ਹੀ ਸੌਖਾ ਹੈ, ਤੂੰ ਇੱਕ ਵਾਰੀ ਰਹਿ ਕੇ ਤਾਂ ਦੇਖ ਬਿਨਾਂ ਉਹ ਤੋਂ। ਇਹ ਤਾਂ ਨਾ।
ਔਖਾ ਤਾਂ ਹੈ, ਬਹੁਤ ਔਖਾ ਹੈਗਾ।
ਹਾਂ, ਬਸ ਫਿਰ ਐਂ ਨਾ ਵੀ ਜਿਵੇਂ ਚੱਲਦਾ ਉਸਨੂੰ ਸਮੂਥਲੀ ਚੱਲਣ ਦਿਓ ਤਾਂ ਬੰਦਾ ਸੁਖੀ ਵੀ ਰਹਿੰਦਾ, ਅਗਲਾ ਵੀ ਸੁਖੀ ਰਹਿੰਦਾ ਤੇ ਆਪ ਵੀ ਬੰਦਾ ਸੁਖੀ ਰਹਿੰਦਾ।
ਹੂੰ
ਜੇ ਆਪਾਂ ਐਵੇਂ ਡਾਊਟਫੁੱਲ ਚ ਹੋ ਜਾਂਦੇ ਨਾ, ਫਿਰ ਨਾ ਅਗਲਾ ਸੁਖੀ, ਨਾ ਅਗਲਾ ਕੁਛ ਕਰ ਸਕਦਾ ਨਾ ਉਹ, ਹਨਾ।
ਹੂੰ।
ਫੀਸ ਹੈ ਨਹੀਂ, ਮੇਰੇ ਕੋਲ ਪੈਸੇ ਹੈ ਨਹੀਂ ਗੇ।
ਨਹੀਂ, ਤੁਸੀਂ ਇੰਨਾ ਕਰਦੇ ਹੋ ਤਾਂ ਮੈਂ ਵੀ ਤੁਹਾਡੇ ਵਾਸਤੇ ਕਰ ਲੈਂਦਾ ਵੀ ਮੈਂ ਬੱਚੇ ਨੂੰ ਜੇ ਤੁਹਾਡੇ ਘਰ ਪੜ੍ਹਾਉਣ ਵਾਸਤੇ ਆ ਜਾਂਦਾ ਤੁਸੀਂ ਫੇਰ
ਆ ਜਾਓ ਜੀ, ਸਦਕੇ ਆ ਜਾਓ, ਕੋਈ ਗੱਲ ਨਹੀਂ, ਕੋਈ ਵਿਹੜੇ ਖੁੱਲ੍ਹਾ ਪਿਆ ਸਾਰਾ ਘਰ ਬਾਰ ਸਾਰਾ।
ਅੱਛਾ, ਖੁੱਲ੍ਹਾ ਪਿਆ ਤਾਂ ਫਿਰ ਆ ਜਾਂਦੇ ਹਾਂ ਜੇ ਅਸੀਂ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ।
ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਜੀ, ਮੇਰੇ ਮੁੰਡਾ ਪੜ੍ਹਨਾ ਚਾਹੀਦਾ, ਮੈਨੂੰ ਹੋਰ ਕੀ ਚਾਹੀਦਾ ਗਾ, ਮੇਰੇ ਭਾਵੇਂ ਜਿੰਦ ਜਾਨ ਵਿਕ ਜੇ ਮੇਰੀ।
ਨਹੀਂ ਨਹੀਂ, ਜਿੰਦ ਜਾਨ ਨਹੀਂ, ਨਹੀਂ, ਜਿੰਦ ਜਾਨ ਨਹੀਂ ਤੁਹਾਡੀ ਵਿਕਾਉਣੀ ਜੀ, ਅਸੀਂ ਤੁਹਾਡੇ ਬੱਚੇ ਨੂੰ ਪੜ੍ਹਾ ਦਿਆਂਗੇ। ਮੈਂ ਵੀ ਇੱਥੇ ਹੋਸਟਲ 'ਚ ਰਹਿੰਦਾ, ਛੁੱਟੀ ਹੋਣ ਤੋਂ ਬਾਅਦ 2 ਵਜੇ ਛੁੱਟੀ ਹੋ ਜਾਂਦੀ, ਉਸ ਤੋਂ ਬਾਅਦ ਫ੍ਰੀ ਹੁੰਦਾ ਮੈਂ ਅਤੇ ਮੈਂ ਸ਼ਾਮ ਨੂੰ ਆ ਜਾਇਆ ਕਰੂੰਗਾ। ਤੁਸੀਂ ਕਿੰਨੇ ਕੁ ਡਿਸਟੈਂਸ ਹੈ, ਦੂਰੀ ਕਿੰਨੀ ਕੁ ਹੈ ਮਤਲਬ ਆਪਣੇ ਸਕੂਲ ਤੋਂ ਤੁਹਾਡੇ ਘਰ ਦੀ?
ਨੇੜੇ ਹੀ ਹੈਗਾ, ਤੁਸੀਂ ਤਾਂ ਪਹੁੰਚ ਜਾਓਗੇ, ਪੈਦਲ ਆਉਂਗੇ ਤਾਂ 6-7 ਮਿੰਟ ਲੱਗਣਗੇ, ਮੋਟਰਸਾਈਕਲ 'ਤੇ 1-2 ਮਿੰਟ ਲੱਗੂਗਾ ਬਸ।
ਅੱਛਾ, ਚਲੋ ਨਾਲ ਬੈਠ ਕੇ ਤੁਹਾਡੇ ਨਾਲ ਵੀ ਹੋ ਜਾਇਆ ਕਰੂਗੀ ਗੱਲਬਾਤ, ਤੁਹਾਡੇ ਵੀ ਦਰਸ਼ਨ ਹੋ ਜਾਇਆ ਕਰਨਗੇ ਇਸ ਬਹਾਨੇ। ਤੁਹਾਡੀ ਬੋਲੀ ਮੈਨੂੰ ਬਹੁਤ ਵਧੀਆ ਲੱਗੀ, ਇਹ ਬੋਲਦੇ ਬਹੁਤ ਸੋਹਣਾ ਤੁਸੀਂ।
ਅੱਛਾ ਜੀ।
ਤੂੰ ਐਂ ਕਰ, ਤੇ ਡੈਡੀ ਨਾਲ ਗੱਲ ਕਰ ਲਾ, ਆਪਣੇ ਕੋਲੇ ਆ ਗਏ ਸਟੂਡੈਂਟ, ਉਹਨਾਂ ਨੂੰ ਪੜ੍ਹਾ ਦਾਂ ਟਿਊਸ਼ਨ ਤੇ ਫਿਰ ਆਪਾਂ ਪੜ੍ਹਾਉਣੇ ਆ ਸੈਟਿੰਗ, ਚੰਗਾ?
ਠੀਕ ਹੈ।
ਬਸ ਤੂੰ ਡੈਡੀ ਨਾਲ ਗੱਲ ਕਰਕੇ ਮੈਨੂੰ ਦੱਸ ਜਲਦੀ ਫਿਰ।
ਕੋਈ ਨਹੀਂ, ਮੈਂ ਦੱਸਦੀ।
ਹਾਂ, ਜਲਦੀ ਦੱਸੀ, ਵੇਟ ਕਰਦਾ ਮੈਂ, ਚੰਗਾ?
ਹਾਂ, ਮੈਂ ਫੋਨ ਕਰਦੀ, ਮੈਸੇਜ ਕਰ ਦੂੰਗੀ ਤੁਹਾਨੂੰ।
ਠੀਕ ਹੈ।